Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਦੋਸਤੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਲੱਖਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਲੋਕਾਂ ਦੇ ਘਰ ਢਹਿ ਚੁੱਕੇ ਨੇ। ਅਜਿਹੇ ਦੇ ਵਿੱਚ ਬਹੁਤ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਹੈ Sikh Sewa Society International। ਤਾਂ ਉਹਨਾਂ ਦੇ ਪ੍ਰਧਾਨ ਪਰਮਿੰਦਰਪਾਲ ਸਿੰਘ ਖਾਲਸਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਸਭ ਤੋਂ ਪਹਿਲਾਂ ਮੈਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ Sikh Sewa Society International ਜਿਹੜੀ ਦਾ ਜਿਹੜਾ ਹੈੱਡਕੁਆਟਰ ਹੈ ਉਹ ਯੂਕੇ ਦੇ ਵਿੱਚ ਹੈ ਤੇ ਪੰਜਾਬ ਦੇ ਵਿੱਚ ਜੋ ਇਸ ਟਾਈਮ ਦੁਖਾਂਤ ਵਾਪਰਿਆ ਹੜ੍ਹਾਂ ਦਾ, ਸਾਡੇ ਸਾਰੇ ਸਾਥੀ ਵਲੰਟੀਅਰਸ ਜਿਹੜੇ ਨੇ ਪਿੰਡਾਂ 'ਚ ਸੇਵਾ ਕਰ ਰਹੇ ਨੇ, ਖਾਸ ਤੌਰ 'ਤੇ ਸੁਲਤਾਨਪੁਰ ਲੋਧੀ ਦੇ ਲਾਗੇ ਮੰਡ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ ਉਹਦੇ ਵਿੱਚ ਜਿਵੇਂ ਸ਼ੇਖ ਮਾਗਾ, ਉਸ ਤੋਂ ਇਲਾਵਾ ਸਰੂਪਪੁਰ, ਉਸ ਤੋਂ ਇਲਾਵਾ ਜਿਹੜਾ ਮੰਡਾਲਾ, ਮੰਡਾਲਾ ਛੰਨਾ, ਨਾਲ ਦੇ ਲੱਗਦੇ ਪਿੰਡ ਮੁੰਡੀ ਕਾਹਲੋਂ ਵਗੈਰਾ, ਸਾਡੀ ਸਾਰੇ ਜਿਹੜੇ ਸਾਥੀ ਨੇ ਉੱਥੇ ਪੂਰੀ ਸੇਵਾ ਜਿਹੜੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਰਨਾ ਚਾਹਾਂਗੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਕਿ ਇਹ ਜਿਹੜਾ ਔਖੀ ਘੜੀ ਆਈ ਹੈ, ਪੰਜਾਬ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਅਤੇ ਚੜ੍ਹਦੀ ਕਲਾ 'ਚ ਰਹੇਗਾ। ਜਿੱਥੇ ਉੱਥੇ ਦੇਖਿਆ ਅਸੀਂ ਕਿਸਾਨਾਂ ਨੂੰ, ਜਿੱਥੇ ਅਸੀਂ ਰਾਹਤ ਲੈ ਕੇ ਗਏ ਹਾਂ, ਉਹ ਰੱਜੇ ਹੋਏ ਲੋਕ ਨੇ, ਅਣਖੀ ਲੋਕ ਨੇ। ਉਹਨਾਂ ਨੇ ਕਈਆਂ ਨੇ ਸਾਨੂੰ ਇਹ ਕਿਹਾ, ਖਾਲਸਾ ਜੀ ਤੁਸੀਂ ਅੱਗੇ ਲੈ ਜਾਓ, ਇੱਥੇ ਸਾਡੇ ਕੋਲ ਸਭ ਕੁਛ ਹੈ। ਲੇਕਿਨ ਮੈਂ ਕਹਿੰਦਾ ਵੀ ਜਿਹੜਾ ਗੁਰਬਾਣੀ 'ਚ ਆਉਂਦਾ ਨਾ, ਗੁਰੂ ਗ੍ਰੰਥ ਸਾਹਿਬ ਜੀ, ਅਕਲੀ ਕੀਚੇ ਦਾਨ। ਅਸੀਂ ਦਾਨ ਜਿਹੜਾ ਕਰਨਾ ਹੈ, ਲੇਕਿਨ ਜਿਹੜਾ ਜਿੱਥੇ ਲੋੜ ਹੋਵੇ। ਮੈਂ ਵੇਖਿਆ ਵੀ ਲੋਕ ਕਈ ਆਟਾ ਅਤੇ ਜਿਹੜੀ ਰਸਦ ਪਾਣੀ, ਉੱਥੇ ਕੋਈ ਇਸ ਤਰ੍ਹਾਂ ਦੀ ਹੁਣ ਚੀਜ਼ ਨਹੀਂ ਲ- ਲੋੜ, ਬਹੁਤ ਉੱਥੇ ਜਮ੍ਹਾਂ ਹੋ ਗਿਆ। ਅਤੇ ਅਸੀਂ ਦਾਨ ਉੱਥੇ ਪਹੁੰਚਾਈਏ ਜਿੱਥੇ ਲੋੜ ਏ। ਅਸੀਂ ਹੁਣ ਬੇੜੀਆਂ ਦੇ ਰਾਹੀਂ ਵੀ ਜਿਹੜਾ ਉੱਥੇ ਜਾ ਰਹੇ ਹਾਂ, ਜਿਹੜੇ ਜਿੱਥੇ ਅਸਲੀ ਲੋੜ ਏ, ਅੰਦਰ ਜਾ ਜਾ ਕੇ ਲੋਕਾਂ ਨੂੰ ਘਰਾਂ ਦੀ, ਬਾਹਰ ਸੜਕਾਂ 'ਤੇ ਨਾ ਦਾਨ ਦਿਓ। ਔਰ ਦੂਜੀ ਗੱਲ, ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਹੈ, ਜਿਹੜੀ ਉਹਨਾਂ ਦੀ ਲੋੜ ਹੈ। ਹੁਣ ਜਿਹੜੀ ਇਹ ਸਾਨੂੰ ਪਿੰਡਾਂ ਵਾਲਿਆਂ ਨੇ ਕਿਹਾ ਵੀ ਸਾਨੂੰ ਡੀਜ਼ਲ ਦੀ ਲੋੜ ਹੈ, ਕੁਛ ਪਿੰਡਾਂ ਵਾਲਿਆਂ ਨੇ ਕਿਹਾ ਸਾਨੂੰ ਪਸ਼ੂਆਂ ਦੇ ਜਿਹੜਾ ਮੱਕੀ ਦੇ ਅਚਾਰ ਦੀ ਲੋੜ ਹੈ, ਕਈਆਂ ਨੇ ਕਿਹਾ ਸਾਨੂੰ ਪਸ਼ੂਆਂ ਦੀ ਫੀਡ ਦੀ ਲੋੜ ਹੈ। ਅੱਛਾ, ਉੱਥੇ ਅਸੀਂ ਦੇਖਿਆ ਹੈਗਾ ਜਿਹੜੀ ਇਹ ਤਰਪਾਲਾਂ ਦੀ ਬਹੁਤ ਲੋੜ ਹੈ, ਉੱਥੇ ਮੱਛਰਦਾਨੀਆਂ ਦੀ ਲੋੜ ਹੈ। ਸਭ ਤੋਂ ਵੱਡੀ ਗੱਲ ਹੈ ਉੱਥੇ ਜਿਹੜੇ ਉੱਥੇ ਜਿਹੜੀ ਇਹ ਬਿਮਾਰੀ ਫੈਲਣ ਦਾ ਡਰ ਹੈ, ਖਾਸ ਤੌਰ 'ਤੇ ਜਦੋਂ ਪਾਣੀ ਥੱਲੇ ਜਾਣਾ, ਕੋਈ ਪਸ਼ੂ ਬੜਾ ਮਰਿਆ, ਬੜੀਆਂ ਮੱਝਾਂ ਮਰੀਆਂ ਨੇ, ਅਤੇ ਉੱਥੇ ਜਿਹੜਾ ਜਿਹੜਾ ਪ- ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਏ ਨੇ ਉੱਥੇ ਬਹੁਤ ਬਿਮਾਰੀ ਫੈਲਣੀ ਹੈ। ਸੋ ਤਦ ਕੰਮ ਅਸਲੀ ਸ਼ੁਰੂ ਹੋਣਾ ਹੈ। ਸਾਡੇ ਜਿਹੜੇ ਵਲੰਟੀਅਰਸ ਨੇ ਉੱਥੇ ਫੋਗਿੰਗ ਵੀ ਕਰਦੇ ਪਏ ਨੇ ਸਾਰੀ ਜਿਹੜੀ ਹੈ, ਕਿਉਂਕਿ ਮੱਛਰਾਂ ਦੇ ਕਰਕੇ ਜਿਹੜਾ ਹੈ। ਅਤੇ ਅਸਲੀ ਕੰਮ ਮੈਂ ਇਸ ਕਰਕੇ ਕਹਿ ਰਿਹਾ ਵੀ ਸ਼ੁਰੂ ਹੋਣਾ ਹੈ, ਕਿਉਂਕਿ ਇਹ ਜਿਹੜੀ ਨਾ ਲੜਾਈ ਹੱਲਾ ਹੱਲਾ ਕਰਕੇ ਇੱਕਦਮ ਨਹੀਂ ਖਤਮ ਹੋ ਜਾਣੀ। ਇਹ ਜਿਹੜੀ ਹੈ ਘੱਟੋ ਘੱਟ ਥ੍ਰੀ ਫੇਸ ਦੇ ਵਿੱਚ ਜਿਹੜੀ ਇਹ ਜਿਹੜੀ ਸਾਡੇ 'ਤੇ ਵਿਪਤਾ ਆਈ ਹੈ ਨਾ, ਇਹ ਥ੍ਰੀ ਫੇਸ ਦੇ ਵਿੱਚ ਇਹਦੀ ਸਾਨੂੰ ਜਿਹੜੀ ਇਹ ਕਰਨੀ ਪੈਣੀ ਹੈ। ਪਹਿਲਾ ਫੇਸ ਜਿਹੜਾ ਆਇਆ, ਪਾਣੀ ਆਇਆ, ਹੜ੍ਹ ਆਇਆ, ਸੇਵਾ ਹੋ ਗਈ, ਲੋਕ ਸਮ ਚਲੋ ਗੁਰਦੁਆਰਿਆਂ 'ਚ ਆ ਗਏ, ਸੜਕਾਂ 'ਤੇ ਆ ਗਏ, ਘਰ ਡੁੱਬ ਗਏ ਉਹਨਾਂ ਦੇ ਘਰ, ਕੱਲ੍ਹ ਨੂੰ ਉਹਨਾਂ ਨੇ ਘਰ ਵੀ ਬਣਾਉਣੇ ਪੈਣੇ ਨੇ।
ਉਸ ਤੋਂ ਬਾਅਦ ਜਦੋਂ ਪਾਣੀ ਜਦੋਂ ਘਟਣਾ ਹੈ, ਉਸ ਤੋਂ ਬਾਅਦ ਤਦ ਸੇਵਾ ਸ਼ੁਰੂ ਹੋਣੀ ਹੈ। ਜਦੋਂ ਮੈਂ ਜਿਵੇਂ ਕਿਹਾ ਵੀ ਡੰਗਰ ਜਿਹੜਾ ਬੜਾ ਮਰਿਆ ਅਤੇ ਉੱਥੇ ਜਿਹੜਾ ਉੱਥੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੈ ਜਾਂ ਜਿਹੜੀ ਅਸੀਂ, ਕਿਉਂਕਿ ਅਸੀਂ ਦੋ ਹਜ਼ਾਰ ਉੱਨੀ ਸੇਵਾ ਕੀਤੀ ਸੀ ਪਿੰਡਾਂ ਦੇ ਵਿੱਚ, ਉੱਥੇ ਜਿਹੜਾ ਡੇਂਗੂ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲੀਆਂ ਸਨ। ਅਜੇ ਵੀ ਮੁੰਡੀ ਕਾਹਲੋਂ ਵਗੈਰਾ ਪਿੰਡ ਵਾਲੇ ਜਿਹੜੇ ਨੇ, ਅਸੀਂ ਤਿੰਨ ਸਾਲ ਲਗਾਤਾਰ ਸਾਡੀ ਸੇਵਾ ਚੱਲੀ ਏ। ਅਸੀਂ ਉਹਨਾਂ ਦੇ ਬੇਟੀਆਂ ਦੇ ਆਨੰਦ ਕਾਰਜਾਂ 'ਤੇ ਵੀ ਜਾਂਦੇ ਰਹੇ ਹਾਂ, ਕਿਉਂਕਿ ਉਹਨਾਂ ਕੋਲ ਕੁਛ ਨਹੀਂ ਸੀ। ਖਾਸ ਤੌਰ 'ਤੇ ਅਸੀਂ ਜਿਹੜਾ ਸਾਰਾ ਇੰਤਜ਼ਾਮ ਪਿੰਡ 'ਚ ਕਰਾਇਆ ਸੋਲਰ ਲਾਈਟਾਂ ਦਾ, ਉੱਥੇ ਲੋੜ ਪਈ ਜਿਹੜੇ ਨੇ ਟਿਊਬਵੈੱਲਾਂ ਦੀ, ਉੱਥੇ ਲੋੜ ਪਈ ਸਮਰਸੇਬਲ ਦੀ, ਉੱਥੇ ਗੁਰ ਜਿਹੜੇ ਗੁਰਦੁਆਰਾ ਸਾਹਿਬ ਸਨ ਜਾਂ ਹੋਰ ਜਿਹੜੇ ਉਹਨਾਂ ਦੇ ਧਾਰਮਿਕ ਸਥਾਨ ਸਨ, ਉੱਥੇ ਸਾਰਾ ਜਿਹੜਾ ਪੇਂਟ ਵਗੈਰਾ ਦਾ ਸੇਵਾ ਕੀਤੀ ਹੈ। ਸੋ ਜਿਹੜਾ ਪੰਜਾਬ ਲੇਕਿਨ ਮੈਂ ਵੇਖਿਆ ਵੀ ਚੜ੍ਹਦੀ ਕਲਾ 'ਚ, ਉਹਨਾਂ ਨੂੰ ਕਿਸੇ ਦਾ ਮੁਹਤਾਜ ਨਹੀਂ ਹੈਗਾ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਜਿਹੜਾ, ਕਿਉਂਕਿ ਗੁਰੂਆਂ ਦੀ ਜਿਹੜੀ ਦਿੱਤੀ ਹੋਈ ਹੈ ਨਾ, ਪੰਜਾਬ ਜਿੰਦਾ ਗੁਰੂਆਂ ਦੇ ਨਾਂ ਜਿਹੜੀ ਹੈ। ਉਸ ਤੋਂ ਬਾਅਦ ਸਾਡੇ ਦਸਮ ਪਾਤਸ਼ਾਹ ਨੇ ਜਿੰਨੇ ਜਿੰਨੇ ਕਸ਼ਟ ਸਹੇ ਨੇ, ਜੰਗਲਾਂ 'ਚ ਵੀ ਰਹੇ ਨੇ ਉਹ ਮਾਛੀਵਾੜੇ ਦੇ, ਅਤੇ ਤਦ ਵੀ ਕਹਿੰਦੇ ਰਹੇ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਅਸੀਂ ਉਹਨਾਂ ਦੇ ਬੱਚੇ ਹਾਂ ਜਿਨ੍ਹਾਂ ਨੇ ਸਾਡੇ ਅੰਦਰ ਕੌਨਫੀਡੈਂਸ ਭਰਿਆ। ਇਹ ਇਹ ਹੀ ਮੈਂ ਕੌਨਫੀਡੈਂਸ ਵੇਖਿਆ ਪਿੰਡਾਂ ਵਾਲਿਆਂ ਵਿੱਚ, ਜਿਹੜੇ ਇਹ ਭੁੱਖ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦੀ, ਅਣਖ ਪੂਰੀ ਏ। ਔਰ ਜਿਵੇਂ ਦਸਮ ਪਾਤਸ਼ਾਹ ਦਾ ਸੀ ਨਾ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਉਹਨਾਂ ਨੇ ਉਹਨਾਂ ਨੇ ਸਾਡੇ 'ਚ ਕੌਨਫੀਡੈਂਸ ਭਰਿਆ ਸੀ। ਉਹੀ ਅੱਜ ਕੌਨਫੀਡੈਂਸ ਮੈਂ ਵੇਖ ਰਿਹਾ ਪਿੰਡਾਂ ਦੇ ਵਿੱਚ। ਨਹੀਂ ਤਾਂ ਹੋਰ ਸਟੇਟਸ ਦੇ ਵਿੱਚ ਜਦੋਂ ਆਉਂਦਾ ਤੇ ਬੁਰੀ ਹਾਲਤ ਹੁੰਦੀ ਏ ਜਿੱਥੇ ਤੇ ਪਾਣੀ ਆਉਂਦਾ। ਲੇਕਿਨ ਪੰਜਾਬ ਨੇ ਮੈਂ ਕਹਾਂਗਾ ਹਮੇਸ਼ਾ ਸਾਰੇ ਦੇਸ਼ ਦੀ ਸੇਵਾ ਕੀਤੀ ਏ, ਖਾਲੀ ਪੰਜਾਬ ਦੀ ਨਹੀਂ ਕੀਤੀ। ਜਿੱਥੇ ਇੱਥੇ ਕੋਈ ਔਖਾ ਵਕਤ ਆਇਆ, ਈਵਨ ਕਿ ਦੂਜੀਆਂ ਕੰਟਰੀਆਂ ਦੇ ਵਿੱਚ, ਨੇਪਾਲ, ਸੀਰੀਆ, ਜਿੱਥੇ ਇੱਥੇ ਕੋਈ ਭੁਚਾਲ, ਜਿੱਥੇ ਇੱਥੇ ਕੋਈ ਆਇਆ, ਕਰੋਨਾ ਦੇ ਵਿੱਚ ਤੁਸੀਂ ਦੇਖ ਲਓ, ਕੋਈ ਆਪਣੇ ਬੱਚਿਆਂ ਦੇ ਸੰਸਕਾਰ ਕਰਨ ਨੂੰ ਤਿਆਰ ਨਹੀਂ ਸੀ ਦਿੱਲੀ ਵਰਗੇ ਸ਼ਹਿਰਾਂ ਵਿੱਚ, ਉੱਥੇ ਵੀ ਜਿਹੜੇ ਨੇ ਜਿਹੜੇ ਪੰਜਾਬ ਵਾਲਿਆਂ ਨੇ ਜਾ ਜਾ ਕੇ ਪੰਜਾਬੀਆਂ ਨੇ ਜਿਹੜੀ ਇਹ ਸੇਵਾ ਕੀਤੀ ਹੈ। ਸੋ ਜਿਹੜੀ ਇਹ ਪੰਜਾਬ ਹਮੇਸ਼ਾ ਜਿਹੜਾ, ਮੈਂ ਅੱਜ ਜਿਹੜੀ ਇਹ ਤੁਹਾਡੇ ਮਾਧਿਅਮ ਰਾਹੀਂ ਇੱਕ ਜ਼ਰੂਰ ਗੱਲ ਕਰਾਂਗਾ, ਸਾਰੇ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ ਔਰ ਬਾਹਰ ਵੀ ਜਿਹੜੇ ਰਹਿੰਦੇ ਨੇ, U S A, U K ਬੜਾ ਵਸਦਾ ਪੰਜਾਬ, ਉਹਨਾਂ ਦੇ ਫੋਨ ਬਹੁਤ ਆ ਰਹੇ ਨੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸੰਸਾਰ ਭਰ ਦੇ ਜਿਹੜਾ ਮੈਂ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਪੂਰਾ ਇਸ ਟਾਈਮ ਸਾਥ ਦਿਓ ਇਸ ਔਖੀ ਘੜੀ 'ਚ, ਜਿਹੜੀ ਔਖੀ ਘੜੀ ਆਈ ਹੈ। ਕੋਈ ਵੀ ਘਰ ਦਾ ਰਵੇ ਨਾ, ਆਪਣੇ ਦਸਵੰਧ ਵਿੱਚੋਂ ਜਿਹੜਾ ਉਹ ਹਿੱਸਾ ਵਿੱਚ ਨਾ ਪਾਵੇ, ਲੇਕਿਨ ਜਿਹੜਾ ਉਹ ਚੀਜ਼ ਦਿਓ ਜਿਹੜੀ ਉੱਥੇ ਲੋੜ ਏ। ਇਹ ਨਹੀਂ ਬਈ ਉੱਥੇ ਕਈ ਨਾ ਮਤਲਬ ਲੋਟੂ ਕੰਮ ਵੀ ਹੋ ਰਹੇ ਨੇ ਜਿਹੜੇ ਨੇ ਗਲਤ, ਜਿਹੜਾ ਵੀ ਯੂਜ਼ ਵੀ ਜਿਹੜਾ ਮਿਸਯੂਜ਼ ਹੋ ਰਿਹਾ ਉੱਥੇ।
ਬਿਲਕੁਲ, ਆਪਾਂ ਉਸ ਤੇ ਹੁੰਦੇ ਆ। ਕਹਿੰਦਾ ਆਮ ਤੌਰ ਤੇ ਜਿਹੜਾ ਕੋਈ ਬਾਹਰ ਬੈਠਾ ਹੈਗਾ ਪੰਜਾਬੀ, ਜਿਹੜਾ ਪੰਜਾਬ ਦੇ ਨਾਲ ਦਰਦ ਰੱਖਦਾ, ਉਹਨੂੰ ਹੁੰਦਾ ਕਿ ਮੈਂ ਆਪਦੇ ਤਿਲ ਫੁੱਲ ਭੇਟਾ ਜਿਹੜੀ ਉਹ ਭੇਜਾਂ ਹੈਗਾ, ਕਰੋੜਾਂ ਰੁਪਈਆ ਵੀ ਆ ਰਿਹਾ, ਪਰ ਸਹੀ ਚੈਨਲ ਲਈ ਕਈ ਵਾਰ ਮਿਲਦਾ ਹੈਗਾ, ਉਹ ਆਪਣੇ ਸ਼ਰਧਾ ਦੇ ਮੁਤਾਬਕ ਪੈਸੇ ਭੇਜ ਦਿੰਦੇ ਆ, ਪਰ ਇੱਥੇ ਕਹਿੰਦਾ ਕਈ ਵਾਰ ਆ ਕੇ ਝੋਲ ਹੋ ਜਾਂਦਾ। ਉਹਦਾ ਫਿਰ ਸਹੀ ਚੈਨਲ ਕੀ ਹੋਣਾ ਚਾਹੀਦਾ ਹੈਗਾ? ਹਾਲਾਂਕਿ ਵੱਖ-ਵੱਖ ਲੋਕ ਵੱਖ-ਵੱਖ ਸੰਸਥਾਵਾਂ ਦੇ ਨਾਲ ਵੀ ਜੁੜੇ ਹੋਏ ਆ, ਫਿਰ ਸਹੀ ਸੇਵਾ ਕਿਵੇਂ ਪਹੁੰਚ ਸਕੇ?
ਦੇਖੋ, ਸਹੀ ਸੇਵਾ ਜਿਹੜੀ ਹੈ ਨਾ, ਉਹਦਾ ਇੱਕੋ ਤਰੀਕਾ ਹੈ ਵੀ ਅਸੀਂ ਜਾ ਕੇ ਪਹਿਲੇ ਉਹ ਪਿੰਡਾਂ ਦੇ ਵਿੱਚ ਜਾਈਏ ਜਿੱਥੇ ਇੱਥੇ ਨੁਕਸਾਨ ਹੋਇਆ।
ਅਸੀਂ ਉਹਨਾਂ ਕੋਲੋਂ ਉਹਨਾਂ ਦਾ ਪੁੱਛੀਏ ਵੀ ਤੁਹਾਨੂੰ ਕੀ ਚੀਜ਼ ਚਾਹੀਦੀ ਹੈ। ਅਸੀਂ ਕਈ ਜਿਹੜੇ ਪਿੰਡਾਂ 'ਚ ਗਏ ਹਾਂ, ਉਹਨਾਂ ਨੇ ਅਸੀਂ ਉਹਨਾਂ ਨੇ ਕਈਆਂ ਨੇ ਸਾਨੂੰ, ਜਿਵੇਂ ਮੈਂ ਕਿਹਾ ਨਾ ਵੀ ਪਸ਼ੂਆਂ ਦਾ ਜਿਹੜਾ ਅਚਾਰ ਵੀ ਉਹਨਾਂ ਨੇ ਮਨ੍ਹਾ ਕਰਤਾ ਸਾਨੂੰ। ਸਾਨੂੰ ਉਹਨਾਂ ਨੇ ਕਈ ਪਿੰਡਾਂ ਦੀ ਆਪਣੀਆਂ ਆਪਣੀਆਂ ਸਭ ਦੀਆਂ ਡਿਮਾਂਡ ਆਪਣੀਆਂ ਨੇ ਵੀ ਸਾਨੂੰ ਇਸ ਚੀਜ਼ ਦੀ ਲੋੜ ਹੈ, ਸਾਨੂੰ ਜਿਹੜਾ ਫੀਡਸ ਦੀ ਉਹਨਾਂ ਦੀ ਲੋੜ ਹੈ, ਕਈਆਂ ਨੂੰ ਕੁਛ ਲੋੜ ਹੈ। ਹੁਣ ਕਈਆਂ ਨੇ ਕਿਹਾ ਸਾਨੂੰ ਡੀਜ਼ਲ ਚਾਹੀਦਾ ਉੱਥੇ, ਕਿਉਂਕਿ ਅਸੀਂ ਪੁਲ ਬੰਨ੍ਹਣਾ ਇੱਥੇ, ਸਾਰਾ ਜਿਹੜਾ ਬਾਂਧ ਬੰਨ੍ਹਣਾ ਹੈਗਾ, ਅਤੇ ਉਹਦੇ ਵਾਸਤੇ ਕਹਿੰਦੇ ਨੇ ਵੀ ਅਸੀਂ ਜਿਹੜਾ ਮਿੱਟੀ ਦਾ ਇੰਤਜ਼ਾਮ ਕਰ ਲਾਂਗੇ, ਟਰੈਕਟਰ ਸਾਡੇ ਕੋਲ ਹੈਗੇ ਨੇ, ਟਰੈਕਟਰਾਂ ਦਾ ਇੰਤਜ਼ਾਮ ਹੋ ਜਾਏਗਾ, ਲੇਕਿਨ ਸਾਨੂੰ ਡੀਜ਼ਲ ਚਾਹੀਦਾ। ਜਿਹੜੀ ਵੀ ਉੱਥੇ ਜਿਹੜੇ ਪਿੰਡਾਂ 'ਚ ਜਾਓ, ਪਹਿਲੇ ਜਾ ਕੇ ਅਸੀਂ ਪੁੱਛੀਏ ਵੀ ਤੁਹਾਡੀ ਕੀ ਚੀਜ਼ ਤੁਹਾਨੂੰ ਚਾਹੀਦੀ ਹੈ, ਅਸੀਂ ਉਹ ਚੀਜ਼ ਦਈਏ, ਨਾ ਕਿ ਜਿਹੜਾ ਫਜ਼ੂਲ ਦੀਆਂ ਚੀਜ਼ਾਂ ਜਿਹੜੀਆਂ ਨੇ। ਹੁਣ ਕੋਈ ਬੰਦੇ ਆਏ ਬਾਹਰੋਂ, ਉਹ ਡਿਨਰ ਸੈੱਟ ਲੈ ਆਏ ਚੁੱਕ ਕੇ। ਹੁਣ ਦੱਸੋ ਵੀ ਉਹਨਾਂ ਕੋਲ ਰਹਿਣ ਵਾਸਤੇ ਘਰ ਨਹੀਂ, ਘਰ ਉਹਨਾਂ ਦੇ ਡੁੱਬ ਗਏ ਨੇ, ਸਾਰੇ ਘਰ ਟੁੱਟ ਭੱਜ ਗਏ, ਉਹ ਦੱਸੋ ਕੀ ਕਰਨਗੇ ਤੁਹਾਡੇ ਡਿਨਰ ਸੈੱਟਾਂ ਦਾ? ਐਵੇਂ ਮਤਲਬ ਚੀਜ਼ਾਂ ਜਿਹੜੀਆਂ ਨੇ ਬੇਫਜ਼ੂਲੀ ਜਿਹੜਾ ਉਹ ਚੀਜ਼ਾਂ ਨਾ ਕਰੋ। ਜਿਹੜੀ ਵੀ ਤੁਸੀਂ ਚੀਜ਼ ਲਿਆਓ, ਜਿਹੜਾ ਬਾਹਰੋਂ ਆਉਣਾ ਚਾਹੁੰਦਾ, ਦਿੱਲੀ ਤੋਂ ਮੇਰੇ ਕੋਈ ਭਰਾ ਸਨ ਆਏ, ਅਸੀਂ ਜਿਹੜਾ ਉਹਨਾਂ ਕੋਲੋਂ ਜਿਹੜਾ ਪਹਿਲੇ ਇੱਥੇ ਦੇ ਲੋਕਾਂ ਕੋਲੋਂ ਤੁਸੀਂ ਪੁੱਛਿਓ ਵੀ ਤੁਹਾਡੀ ਕੀ ਚੀਜ਼ ਦੀ ਜਿਹੜੀ ਤੁਹਾਨੂੰ ਚਾਹੀਦੀ ਹੈ, ਉਹ ਚੀਜ਼ ਜਿਹੜੀ ਦਿਓ। ਬਾਹਰ ਵਾਲੇ ਮੈਂ ਜਿਹੜੇ ਨੇ ਐਨ ਆਰ ਆਈ ਭਰਾਵਾਂ ਦਾ ਬਹੁਤ ਸਾਥ ਮਿਲ ਰਿਹਾ, ਰੋਜ਼ ਫੋਨ ਆਉਂਦੇ ਨੇ ਯੂ ਐਸ ਏ ਤੋਂ ਵੀ, ਯੂ ਕੇ ਤੋਂ ਵੀ, ਕੈਨੇਡਾ ਤੋਂ, ਪੁੱਛਦੇ ਨੇ ਵੀ ਕੀ ਚੀਜ਼ ਚਾਹੀਦੀ ਹੈ। ਅਸੀਂ ਕਹਿੰਦੇ ਹਾਂ ਵੀ ਤੁਹਾਡੇ ਜਿਹੜੇ ਰਿਸ਼ਤੇਦਾਰ ਇੱਥੇ ਰਹਿੰਦੇ ਨੇ, ਤੁਸੀਂ ਉਹਨਾਂ ਦੇ ਥਰੂ ਸਾਨੂੰ ਰਸਦ ਪਹੁੰਚਾ ਦਿਓ, ਜਿਹੜੀ ਜਿਹੜੀ ਚੀਜ਼ ਅਸੀਂ ਕਹਿੰਦੇ ਹਾਂ। ਜਿਵੇਂ ਕਿ ਸਾਨੂੰ ਦਵਾਈਆਂ ਚਾਹੀਦੀਆਂ ਨੇ, ਅੱਗੋਂ ਫਰਨੈਲ ਚਾਹੀਦੀ ਹੈ ਜਦੋਂ ਪਾਣੀ ਉਤਰਨਾ ਹੈ, ਜਾਂ ਸਾਨੂੰ ਕੋਈ ਗੁੱਡ ਨਾਈਟ ਵਗੈਰਾ ਚਾਹੀਦੀਆਂ ਨੇ ਮੱਛਰ ਵਾਸਤੇ, ਕੋਈ ਸਾਨੂੰ ਜਿਹੜੀਆਂ ਨੇ ਹੋਰ ਵਾਈਪਰ ਚਾਹੀਦੇ ਨੇ, ਉਹ ਚੀਜ਼ਾਂ ਦਿਓ ਜਿਹੜੀ ਸਾਡੀ ਇੱਥੇ ਲੋੜ ਹੈ। ਅਤੇ ਉਹ ਸਲਾਹ ਜ਼ਰੂਰ ਕਰੋ ਆਪਣੇ ਭਾਵੇਂ ਰਿਸ਼ਤੇਦਾਰਾਂ ਦੇ ਥਰੂ ਰਸਦ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਪੈਸਿਆਂ ਨਾਲੋਂ ਤੁਸੀਂ ਰਸਦ ਹੀ ਦਿਓ, ਉਹ ਜ਼ਿਆਦਾ ਬੈਟਰ ਹੈ। ਅਗਰ ਪੈਸੇ ਵੀ ਦਿੰਦੇ ਹੋ ਕਿਸੇ ਰਿਸ਼ਤੇਦਾਰ ਨੂੰ ਤਾਂ ਨਾਲ ਉਹਨੂੰ ਕਹੋ ਵੀ ਕੋਈ ਨਾ ਕੋਈ ਆਪ ਚੀਜ਼ ਲੈ ਕੇ ਉੱਥੇ ਸਾਨੂੰ ਪੁੱਛਦੀ ਕਰੇ।
ਐਨ ਜੀ ਓ ਨੂੰ ਵੀ ਮੈਨੂੰ ਲੱਗਦਾ ਇਕੱਠੇ ਹੋਣ ਦੀ ਜ਼ਰੂਰਤ ਹੈਗੀ, ਲੱਗਦਾ ਕਿ ਕਿਉਂਕਿ ਕਰੀਬ ਦੋ ਹਜ਼ਾਰ ਪਿੰਡ ਹੈਗੇ ਆ, ਐਨ ਜੀ ਓ ਵੀ ਕਾਫੀ ਨੇ, ਕੁਝ ਐਨ ਜੀ ਓ ਉਹਨਾਂ ਨੇ ਪਿੰਡ ਅਡੋਪਟ ਕੀਤੇ ਹੋਏ ਆ, ਪਰ ਕੁਝ ਪਿੰਡ ਹੈਗੇ ਜਿੱਥੇ ਪਹੁੰਚੇ ਨਹੀਂ ਹੈਗੇ, ਕਿਉਂਕਿ ਬਾਕੀ ਜਿਹੜੇ ਪਿੰਡ ਰਹਿ ਗਏ, ਲੱਗਦਾ ਕਿ ਜੇ ਇਹ ਆਪਸ ਤਾਲਮੇਲ ਬਿਠਾਉਣ, ਇਕੱਠੇ ਬੈਠਣ ਤਾਂ ਇੱਕ ਵਾਈਡ ਤਰੀਕੇ ਦੇ ਨਾਲ ਪਲੈਨਿੰਗ ਕੀਤੀ ਜਾ ਸਕਦੀ ਹੈ।
ਉਹ ਬਹੁਤ ਜ਼ਰੂਰੀ ਹੈ ਜੀ। ਸਾਰੀਆਂ ਸੰਸਥਾਵਾਂ ਜਿਹੜੀਆਂ ਵੀ ਲੱਗੀਆਂ ਹੋਈਆਂ ਨੇ, ਉਹ ਮੈਂ ਕਹਿੰਦਾ ਧੰਨਤਾ ਦੇ ਯੋਗ ਨੇ, ਸਾਰੇ ਕੰਮ ਆਪਣੇ ਆਪਣੇ ਤੌਰ 'ਤੇ ਸਾਰੇ ਕਰ ਰਹੇ ਨੇ। ਜਿੰਨੀਆਂ ਵੀ ਸੰਸਥਾਵਾਂ ਨੇ ਸਮਾਜ ਸੇਵੀ, ਸ਼੍ਰੋਮਣੀ ਕਮੇਟੀ ਵੀ ਕਰ ਰਹੀ ਹੈ ਕੰਮ। ਇੱਕ ਉਹਨਾਂ ਨੂੰ ਮੀਟਿੰਗ ਜਿਹੜੀ ਹੈ ਆਪਸ ਵਿੱਚ ਜ਼ਰੂਰ ਕਰਦੇ ਰਹਿਣਾ ਚਾਹੀਦਾ ਹਰ ਦੂਜੇ ਤੀਜੇ ਦਿਨ, ਭਾਵੇਂ ਉਹਦਾ ਹੈੱਡ ਆਫਿਸ ਜਿਵੇਂ ਸੁਲਤਾਨਪੁਰ ਲੋਧੀ ਦਾ ਅਤੇ ਉੱਥੇ ਸੁ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਰੱਖ ਲੈਣ ਬਈ ਐਡੇ ਵਜੇ ਮੀਟਿੰਗ ਹੈ, ਸਾਰੀਆਂ ਸੰਸਥਾਵਾਂ ਦੇ ਮੁਖੀ ਅਤੇ ਉਹ ਆ ਜਾਣ ਉੱਥੇ ਅਤੇ ਉਹ ਆਪਸ ਵਿੱਚ ਕਹਿਣ ਵੀ ਤੁਸੀਂ ਕੀ ਚੀਜ਼ ਦੇ ਰਹੇ ਹੋ ਅਤੇ ਅਸੀਂ ਉਹ ਨਾ ਦੇਈਏ, ਜਾਂ ਆਪ ਵੰਡ ਲੈਣ ਸਾਰਾ ਕੰਮ ਜਿਹੜਾ। ਔਰ ਕਈ ਪਿੰਡਾਂ 'ਚ ਜਿਹੜਾ ਨਹੀਂ ਪਹੁੰਚ ਹੋ ਸਕੀ ਅਜੇ ਤੱਕ ਵੇਖਿਆ, ਅਤੇ ਕਈ ਪਿੰਡਾਂ ਦੇ ਵਾਧੂ ਸਮਾਨ ਪਹੁੰਚ ਰਿਹਾ। ਉਹ ਤਾਲਮੇਲ ਦੀ ਜਿਹੜੀ ਘਾਟ ਹੈ, ਆਪਣੀ ਕਮਿਊਨੀਕੇਸ਼ਨ ਜਿਹੜੀ ਹੈ ਆਪਸ ਵਿੱਚ, ਉਹ ਹੋਣੀ ਬਹੁਤ ਜ਼ਰੂਰੀ ਹੈ। ਤੁਹਾਡਾ ਬੜਾ ਵਧੀਆ ਸਵਾਲ ਹੈ। ਉਹਦੇ ਲਈ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਅਤੇ ਸ ਜਿਹੜਾ ਸਾਰਿਆਂ ਨੂੰ ਉਪਰਾਲਾ ਕਰਕੇ ਮੀਟਿੰਗ ਜਿਵੇਂ ਜਿੱਥੇ ਤੇ ਡੇਰਾ ਬਾਬਾ ਨਾਨਕ ਹੈ, ਉੱਥੇ ਦੇ ਗੁਰਦੁਆਰਾ ਸਾਹਿਬ ਮੀਟਿੰਗ ਜਿਹੜਾ ਕਰ ਲੈਣ, ਜਿੱਥੇ ਇੱਥੇ ਗੁਰਦੁਆਰਾ ਸਾਹਿਬ ਲੱਗਦੇ ਨੇ, ਉੱਥੇ ਮੀਟਿੰਗਾਂ ਕਰਕੇ, ਔਰ ਮੈਂ ਵੇਖਿਆ ਵੀ ਇਸ ਕੰਮ ਵਿੱਚ ਸਾਰੇ ਸਾਥ ਦੇ ਰਹੇ ਨੇ ਜਿਹੜਾ ਨਾ, ਸਾਰੇ ਪੰਜਾਬੀ, ਕੋਈ ਫਰਕ ਨਹੀਂ ਹੈਗਾ। ਸ- ਮ- ਕੋਈ ਯੂਪੀ ਤੋਂ ਆ ਰਿਹਾ ਹੈ, ਕੋਈ ਦਿੱਲੀਓਂ ਆ ਰਿਹਾ ਹੈ, ਕੋਈ ਕਿੱਧਰੋਂ ਆ ਰਿਹਾ ਹੈ, ਹਰ ਭਾਈਚਾਰਾ ਜਿਹੜਾ ਹੈ, ਉਹ ਇਸ ਵਿੱਚ ਹਿੱਸਾ ਪਾ ਰਿਹਾ ਹੈ ਔਰ ਜਿਹੜਾ ਸਾਥ ਦੇ ਰਿਹਾ ਹੈ। ਤੋ ਸੋ ਮੈਂ ਜਿਹੜਾ ਵਾਹਿਗੁਰੂ ਜਿਹੜਾ ਚੜ੍ਹਦੀ ਕਲਾ ਹੀ ਰੱਖੇ ਸਾਰਿਆਂ ਨੂੰ, ਸਾਰੀ ਜਿਹੜੇ ਨੇ ਆਪਣੇ ਪੰਜਾਬੀਆਂ ਨੂੰ। ਮੈਂ ਵੇਖਿਆ ਵੀ ਜਿੰਦਾ ਦਿਲ ਕੋ ਜਿੰਦਾ ਦਿਲ ਸਾਰੀ ਜਿਹੜੀ ਇਹ ਪੰਜਾਬੀ ਨੇ, ਐਵੇਂ ਮਤਲਬ ਕਿਸੇ ਨੂੰ ਇਹ ਉਹ ਨਹੀਂ ਹੈਗਾ ਵੀ ਲਾਲਚ ਨਹੀਂ ਹੈਗਾ, ਸਾਰੇ ਜਿਹੜੇ ਨੇ ਪੂਰੇ ਰੱਜੇ ਹੋਏ ਨੇ ਔਰ ਚੜ੍ਹਦੀ ਕਲਾ ਦੇ ਵਿੱਚ ਨੇ। ਵੱਡੀ ਗੱਲ ਜਿਹੜਾ ਹੈ, ਨਹੀਂ ਤਾਂ ਕਈ ਆਵੇ ਤੇ ਬੰਦੇ ਬਿਲਕੁਲ ਖਤਮ ਹੋ ਜਾਂਦੇ ਨੇ, ਲੇਕਿਨ ਇਹ ਦੇਖਣ ਵਿੱਚ ਮਿਲਿਆ ਵੀ ਪੰਜਾਬ ਜਿਹੜਾ ਨਾ ਹਮੇਸ਼ਾ ਚੜ੍ਹਦੀ ਕਲਾ ਹੀ ਸੀ, ਚੜ੍ਹਦੀ ਕਲਾ ਹੀ ਰਹੇਗਾ।
ਮੇਰਾ ਅਖੀਰਲਾ ਸਵਾਲ ਹੈਗਾ, ਮੈਂ ਜਿਹੜੇ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਹੈਗਾ, ਥੋੜ੍ਹਾ ਬਹੁਤ ਉਹਦੇ ਬਾਰੇ ਵੀ ਜਾਣਨਾ ਚਾਹੂੰਗਾ। ਆਖਿਰਕਾਰ ਕਦੋਂ ਬਣੀ ਸੀ, ਕੀ ਕੀ ਕੰਮ ਕਰਦੀ ਆ ਰਹੀ ਹੈ?
Sikh Sewa Society International ਜਿਹੜੀ ਹੈ ਜੀ ਸਾਡੀ, ਤਕਰੀਬਨ ਉੱਨੀ ਸੌ ਬਾਨਵੇਂ ਤਰਿਆਨਵੇਂ ਤੋਂ ਕੰਮ ਕਰ ਰਹੀ ਹੈ। ਇਹ ਤ- ਦੇਖ ਲਓ ਵੀ ਕੋਈ ਤਕਰੀਬਨ ਤਰਤਾਲੀ ਸਾਲ ਹੋ ਗਏ ਨੇ ਤਕਰੀਬਨ ਤਕਰੀਬਨ। ਤੇ ਉਹਦੇ ਵਿੱਚ ਸਾਡੇ ਰਜਿੰਦਰ ਸਿੰਘ ਪੂਰੇਵਾਲ ਨੇ ਸਰਦਾਰ, ਉਹ ਸਾਡੇ ਚੇਅਰਮੈਨ ਨੇ, ਡਰਬੀ ਤੋਂ ਨੇ, ਉਹ ਪੰਜਾਬ ਟਾਈਮਸ ਦੇ ਜਿਹੜੇ ਚੀਫ ਐਡੀਟਰ ਨੇ, ਔਰ ਦਾਸ ਇੱਥੇ ਦਾ ਮੁੱਖ ਸੇਵਾਦਾਰ ਹੈ, ਮੈਂ ਪ੍ਰਧਾਨ ਨਹੀਂ ਲਗਾਉਂਦਾ ਤੇ ਚਲੋ ਤੁਸੀਂ ਕਿਹਾ। ਤੇ ਸਾਡੇ ਜਿੰਨੀ ਟੀਮ ਹੈ ਸਾਰੀ, ਇਹ ਨਾਲ ਪ੍ਰੋਫੈਸਰ ਬਲਵਿੰਦਰਪਾਲ ਸਿੰਘ ਨੇ, ਸਕੱਤਰ ਜਨਰਲ ਨੇ ਸਾਡੇ, ਨਾਲ ਸੁਖਵਿੰਦਰ ਸਿੰਘ ਜੀ ਨੇ, ਨਾਲ ਕਮਲਜੀਤ ਸਿੰਘ, ਹੋਰ ਸਾਡੀ ਸਾਰੀ ਟੀਮ ਪਿੰਡਾਂ ਦੇ ਵਿੱਚ ਹੀ ਹੈ ਇਸ ਟਾਈਮ, ਜਿਹੜੀ ਉੱਥੇ ਰਾਹਤ ਵੰਡ ਰਹੀ ਹੈ ਔਰ ਪੂਰੇ ਸਾਰੇ ਅਨੁਸ਼ਾਸਨ ਵਿੱਚ ਕੰਮ ਕਰਦੇ ਨੇ, ਪੂਰੇ ਡਿਸਪਲਿਨ ਦੇ ਵਿੱਚ। ਹੁਣ ਅਗਰ ਫੋਗਿੰਗ ਕੀਤੀ ਹੈ ਅਸੀਂ ਸਾਰਿਆਂ ਨੇ, ਉਹ ਇੱਕ ਘਰਾਂ ਦੇ ਵਿੱਚ ਵੀ ਜਾ ਕੇ ਕੀਤੀ ਹੈ, ਪੂਰੇ ਪੂਰੇ ਪਿੰਡਾਂ ਦੇ ਵਿੱਚ ਫੋਗਿੰਗ ਹੈ ਔਰ ਇਸ ਟਾਈਮ ਫੋਗਿੰਗ ਦੀ ਬਹੁਤ ਜ਼ਿਆਦਾ ਲੋੜ ਹੈ ਜਿਹੜੀ ਇਹ ਅੱਗੋਂ ਆਉਣ ਵਾਲੇ ਟਾਈਮ ਵਿੱਚ, ਕਿਉਂਕਿ ਜਿਹੜਾ ਹੈ ਬਿਮਾਰੀਆਂ ਦਾ ਟਾਈਮ ਹੈ ਔਰ ਮੈਡੀਕਲ ਕੈਂਪ ਦੀ ਲੋੜ ਹੈ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲੀਆਂ ਨੇ। ਅਸੀਂ ਇਹੀ ਪ੍ਰਚਾਰ ਕਰ ਰਹੇ ਹਾਂ ਜਾ ਜਾ ਕੇ ਪਿੰਡਾਂ ਦੇ ਵਿੱਚ ਵੀ ਪਾਣੀ ਜਿਹੜਾ ਸਵੱਛ ਪੀਓ ਜਾਂ ਬੋਟਲ ਦਾ ਪੀਓ, ਕਿਉਂਕਿ ਪਾਣੀ ਤੋਂ ਇਨਫੈਕਸ਼ਨ ਹੋ ਰਹੇ ਨੇ, ਜਾਂ ਬੋਇਲ ਕਰਕੇ ਪਾਣੀ ਪੀਓ, ਨਹਾਉਣਾ ਵੀ ਹੈ ਤੇ ਬੋਇਲ ਕਰਕੇ ਉਹਨੂੰ ਠੰਡਾ ਕਰਕੇ ਕਰੋ। ਜਿਹੜਾ ਇਸ ਚੀਜ਼ ਦਾ ਸਵੱਛਤਾ ਦਾ ਜਿਹੜਾ ਪੂਰਾ ਧਿਆਨ ਦਿਓ, ਸਫਾਈ ਦਾ ਧਿਆਨ ਦਿਓ, ਕਿਉਂਕਿ ਬਿਮਾਰੀਆਂ ਜਿਹੜੀਆਂ ਨੇ ਨਾ, ਕਿਉਂਕਿ ਸਕਿਨ ਦੀ ਪ੍ਰੋਬਲਮ ਬੜੀ ਆਣੀ ਹੈ, ਵੱਡੀ ਗੱਲ ਜਿਹੜੀ ਹੈ। ਔਰ ਜਿਹੜਾ ਅਸੀਂ ਜਿਹੜੇ ਮੈਡੀਕਲ ਕੈਂਪ ਲਗਾਵਾਂਗੇ, ਉਹਦੇ ਸਕਿਨ ਸਪੈਸ਼ਲਿਸਟ ਵੀ, eye specialist, M B F M B B S doctor, ਸਾਰੇ ਜਿਹੜੀ ਸਾਡੀ ਇਹ ਟੀਮ ਜਿਹੜੀ ਅੱਗੇ ਵੀ ਅਸੀਂ ਇਹੀ ਲ- ਲਗਾਏ ਸਨ ਸਾਰੇ, ਹੁਣ ਵੀ ਜਿਹੜੀ ਹੈ ਸਾਡੀ ਟੀਮ ਇਹੀ ਕੰਮ ਕਰੇਗੀ ਸਾਰਾ।
ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਕਿ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਜੋ ਅੱਗੇ ਆਈ ਆ, ਹੜ੍ਹਾਂ 'ਚ ਜਿਹੜੀ ਉਹ ਲਗਾਤਾਰ ਕੰਮ ਕਰ ਰਿਹਾ ਹੈਗਾ।